ਸਰਕਾਰ ਬੁਰੀ ਤਰ੍ਹਾਂ ਘਿਰ ਜਾਂਦੀ ਹੈ। ਕਈ ਵਾਰੀ ਸਟੈਂਡ ਹੋਰ ਪੇਸ਼ ਕਰਦੇ ਆ ਤੇ ਕਈ ਵਾਰੀ ਹੋਰ, ਕਾਗਜ਼ਾਂ 'ਚ ਹੋਰ, ਸਟੇਜਾਂ ਤੇ ਹੋਰ। ਇਸੇ ਤਰ੍ਹਾਂ ਦਾ ਇੱਕ ਮਾਮਲਾ ਦੇਖਣ ਨੂੰ ਮਿਲਿਆ। ਹਾਈ ਕੋਰਟ 'ਚ ਇੱਕ ਬੰਦ ਲਿਫਾਫਾ ਰਿਪੋਰਟ ਭੇਜੀ ਗਈ। ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਉਹ ਪੜ੍ਹੀ ਰਿਪੋਰਟ, ਫਿਰ ਵਾਪਸ ਦੇ ਦਿੱਤੀ। ਉਸ ਵਿੱਚ ਖੁਲਾਸਾ ਹੋ ਗਿਆ ਕਿ ਜਿਹੜਾ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਜੇਲ੍ਹ ਵਾਲਾ ਬੜਾ ਚਰਚਾ ਦਾ ਵਿਸ਼ਾ ਰਿਹਾ, ਮੰਗ ਕੀਤੀ ਗਈ, ਮੂਸੇ ਵਾਲੇ ਦੇ ਪਰਿਵਾਰ ਵੱਲੋਂ ਵੀ ਕੀਤੀ ਗਈ, ਵਿਰੋਧੀਆਂ ਨੇ ਵੀ ਬੜਾ ਘੇਰਿਆ। ਉਦੋਂ ਤਾਂ dgp gaurav yadav ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਨਹੀਂ, ਹੁਲੀਆ ਹੀ ਇਸ ਤਰ੍ਹਾਂ ਦਾ ਨਹੀਂ ਸੀ ਜਦੋਂ ਪੰਜਾਬ ਜੇਲ੍ਹ 'ਚ ਅਸੀਂ ਲੈ ਕੇ ਆਏ ਹਾਂ। ਬਾਅਦ 'ਚ ਇੱਕ ਉਸੇ ਹੁਲੀਏ 'ਚ ਇੰਟਰਵਿਊ ਹੋ ਜਾਂਦਾ, ਘਿਰੀ ਰਹੀ ਸਰਕਾਰ। ਉਦੋਂ ਕਿਹਾ ਗਿਆ ਕਿ ਨਹੀਂ ਹੋਈ ਪੰਜਾਬ 'ਚ। ਹੁਣ ਗੱਲਾਂ ਸਾਹਮਣੇ ਆ ਗਈਆਂ ਕਿ ਹਾਂ, ਸਿੱਟ ਨੇ ਰਿਪੋਰਟ ਜਿਹੜੀ ਦਿੱਤੀ ਉਸ ਵਿੱਚ ਤਾਂ ਸ਼ਾਮਲ ਹੈ, ਲਿਖਿਆ ਗਿਆ ਕਿ ਇੱਥੇ ਹੀ ਹੋਈ ਹੈ, ਪੰਜਾਬ ਦੀ ਜੇਲ੍ਹ ਵਿੱਚ ਹੀ ਹੋਈ ਹੈ ਇੰਟਰਵਿਊ।
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਡੀਜੀਪੀ ਹਿਊਮਨ ਰਾਈਟ ਨੇ ਪੰਜਾਬ ਪੁਲਿਸ ਦੇ ਪ੍ਰਬੋਧ ਕੁਮਾਰ ਹੋਣੀ, ਜਿਹੜੇ ਕਾਫੀ ਮਿਹਨਤੀ ਇਮਾਨਦਾਰ ਆਫੀਸਰ ਮੰਨੇ ਜਾਂਦੇ ਨੇ, ਉਹਨਾਂ ਨੇ ਕਰੀਬ 15-16 ਸਾਲ ਸੀਬੀਆਈ ਦੇ ਵਿੱਚ ਲਾਏ ਨੇ। ਪੰਜਾਬ ਕੇਡਰ ਦੇ ਆਈਪੀਐਸ ਆਫੀਸਰ ਸੀ, ਡੈਪੂਟੇਸ਼ਨ ਪੀਰੀਅਡ ਖਤਮ ਹੋ ਗਿਆ ਤੇ ਪੰਜਾਬ ਦੇ ਵਿੱਚ ਆ ਗਏ ਨੇ। ਇੱਕ ਉਹ ਵਧਾਈ ਦੇ ਪਾਤਰ ਵੀ ਨੇ ਔਰ ਦੂਜਾ ਉਹਨਾਂ ਦੀ ਹਿੰਮਤ ਵੀ ਆ ਕਿ ਸਰਕਾਰ ਦੇ ਖਿਲਾਫ ਜਾ ਕੇ ਰਿਪੋਰਟ ਹਾਈ ਕੋਰਟ ਦੇ ਵਿੱਚ ਦੇਣੀ ਹੈਗੀ ਨਾ, ਇਹ ਜਿਗਰਾ ਹੀ ਚਾਹੀਦਾ ਹੁੰਦਾ ਅਫਸਰਾਂ ਦਾ। ਹਾਲਾਂਕਿ ਗੋਲਮੋਲ ਵੀ ਗੱਲ ਹੋ ਸਕਦੀ ਸੀ, ਲੇਕਿਨ ਉਹਨਾਂ ਨੇ ਜਿਹੜੀ ਸੀਲਬੰਦ ਰਿਪੋਰਟ ਦਿੱਤੀ ਆ ਕਿ ਜਿਹੜੀ ਇੰਟਰਵਿਊ ਆ ਲਾਰੈਂਸ ਬਿਸ਼ਨੋਈ ਦੀ, ਉਹ ਪੰਜਾਬ ਦੀ ਹਦੂਦ ਅੰਦਰ ਹੋਈ ਆ। ਇਸ ਦੇ ਨਾਲ ਦੇਖੋ ਕਿ ਉਹਦਾ dgp gaurav yadav ਸਾਹਿਬ, ਉਹਨਾਂ ਦੇ ਗ੍ਰਹਿ ਮੰਤਰੀ ਤੇ ਸੀਐਮ ਸਾਹਿਬ, ਕਿਉਂਕਿ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ ਸੀਐਮ ਸਾਹਿਬ, ਉਹ ਉਹਨਾਂ ਦੀਆਂ ਸਟੇਟਮੈਂਟਾਂ ਜਿਹੜੇ ਬਿਆਨ ਆਏ ਉਹ ਟੋਟਲੀ ਕੰਟਰਾਡਿਕਸ਼ਨ ਹੋ ਗਏ, ਕਿਉਂਕਿ ਜੋ ਗੌਰਵ ਯਾਦਵ ਸਾਹਿਬ ਨੇ ਕਿਹਾ ਸੀ, ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਨੂੰ ਵੀ ਕਹਿਣਾ ਪਿਆ ਕਿ ਸਾਡੇ ਪੰਜਾਬ ਦੇ ਵਿੱਚ ਤੇ ਇੰਟਰਵਿਊ ਹੋਈ ਨਹੀਂ, ਇਹ ਤੇ ਬਾਹਰ ਹੋਈ ਆ, ਉਹ ਤੇ ਰਾਜਸਥਾਨ ਤੇ ਸੁੱਟਦੇ ਸੀ, ਰਾਜਸਥਾਨ ਵਾਲੇ ਪੰਜਾਬ ਤੇ ਸੁੱਟੀ ਜਾ ਰਹੇ। ਹੁਣ ਤੁਹਾਡਾ ਕਿਉਂਕਿ ਹਾਈ ਕੋਰਟ ਨੇ ਸਿੱਟ ਬਣਾਈ ਸੀ, ਪ੍ਰਬੋਧ ਕੁਮਾਰ ਹੁਣੀ ਸੀਨੀਅਰ ਆਫੀਸਰ ਨੇ, ਡੀਜੀਪੀ ਰੈਂਕ ਆ, ਉਹਨਾਂ ਨੇ ਆਪਣੀ ਰਿਪੋਰਟ ਦੇ ਦਿੱਤੀ ਤੇ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਆ ਗਈ। ਹੁਣ ਸਵਾਲ ਆ ਪੰਜਾਬ ਦੀ ਹਦੂਦ ਅੰਦਰ, ਪੰਜਾਬ ਦੀ ਹਦੂਦ ਅੰਦਰ ਕੀ ਸਮਝਿਆ ਜਾਵੇ? ਪੰਜਾਬ ਦੇ ਖੇਤਾਂ ਦੇ ਵਿੱਚ ਹੋਈ ਇੰਟਰਵਿਊ ਜਾਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਈ ਆ ਜਾਂ ਮੋਹਾਲੀ ਦੇ ਕਿਸੇ ਥਾਣੇ ਦੇ ਵਿੱਚ ਇੰਟਰਵਿਊ ਹੋਈ ਆ? ਇਹ ਵੀ ਤੇ ਪ੍ਰਮੋਦ ਕੁਮਾਰ ਸਾਹਿਬ ਨੂੰ ਪਤਾ ਹੀ ਹੋਊਗਾ ਕਿ ਕਿਹੜੀ ਜੇਲ੍ਹ ਦੇ ਵਿੱਚ ਹੋਈ ਹੈ ਤੇ ਕਿਹੜੇ ਥਾਣੇ ਦੇ ਵਿੱਚ ਹੋਈ ਆ। ਇਹ ਪਤਾ ਕਰਨਾ ਚਾਹੀਦਾ ਕਿ ਜੇਲ੍ਹ ਦੇ ਵਿੱਚ ਹੋਈ ਹੈ ਜਾਂ ਥਾਣੇ ਦੇ ਵਿੱਚ ਹੋਈ ਆ, ਤੇ ਜੇ ਥਾਣਾ ਵਾ ਉਹ ਕਿਹੜਾ, ਕਿੱਥੋਂ ਦਾ ਥਾਣਾ ਵਾ? ਉਹ ਮਾਨਸੇ ਦਾ ਥਾਣਾ ਵਾ, ਉਹ ਮੋਹਾਲੀ ਦਾ ਥਾਣਾ ਵਾ, ਉਹ ਪਟਿਆਲੇ ਦਾ ਥਾਣਾ ਵਾ, ਉਹ ਅੰਮ੍ਰਿਤਸਰ ਦਾ ਥਾਣਾ, ਉਹ ਬਠਿੰਡੇ ਦਾ ਥਾਣਾ, ਉਹ ਗੁਰਦਾਸਪੁਰ ਦਾ ਥਾਣਾ? ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਹਨੂੰ ਘੁਮਾ ਕੇ ਘੁਮਾਇਆ ਗਿਆ, ਕਿੰਨੀਆਂ ਕਿੰਨੀਆਂ ਗੱਡੀਆਂ ਲਾਰੈਂਸ ਬਿਸ਼ਨੋਈ ਦੇ ਨਾਲ ਜਾਂਦੀਆਂ ਰਹੀਆਂ ਨੇ। ਉਸ ਜਾਂਦੇ ਕੀ ਪਤਾ ਕਿਸੇ ਥਾਣੇ ਦੇ ਵਿੱਚ ਕਿਸੇ ਥਾਣੇਦਾਰ ਕਰਵਾ ਗਿਆ ਹੋਵੇ। ਇਹ ਵੀ ਤੇ ਪ੍ਰਬੋਧ ਕੁਮਾਰ ਸਾਹਿਬ ਨੂੰ ਦੱਸਣਾ ਚਾਹੀਦਾ। ਚਲੋ ਇੰਨਾ ਉਹਨਾਂ ਨੇ ਦੱਸ ਦਿੱਤਾ ਹੈਗਾ ਕਿ ਜੀ ਪੰਜਾਬ ਦੀ ਹਦੂਦ ਅੰਦਰ ਹੋਈ ਹੈ ਤੇ ਆਪਣੇ ਆਪ 'ਚ ਸਵਾਲ ਖੜੇ ਕਰਦੀ ਆ। ਲਾਜ਼ਮੀ ਤੌਰ ਤੇ ਵਿਰੋਧੀਆਂ ਨੇ ਤੇ ਸਰਕਾਰ ਨੂੰ ਘੇਰਿਆ ਹੀ ਘੇਰਿਆ
ਜੀ।
ਔਰ ਦੂਜਾ ਵੱਡਾ ਸਵਾਲ ਆ ਗਿਆ ਕਿ ਇਹਦੇ ਨਾਲ ਹੁਣ ਉਹਨਾਂ ਦੇ ਪਿਤਾ, ਸਿੱਧੂ ਮੂਸੇਵਾਲੇ ਦੇ ਪਿਤਾ ਵੀ ਬੋਲਣਗੇ ਲਾਰੈਂਸ ਬਿਸ਼ਨੋਈ ਨੂੰ ਲੈ ਕੇ, ਕਿਉਂਕਿ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊ ਪੰਜਾਬ 'ਚ ਹੋਈਆਂ, ਉਸ ਤੋਂ ਬਾਅਦ ਗੁਜਰਾਤ ਦੀ ਜੇਲ੍ਹ 'ਚੋਂ ਵੀ ਪਾਕਿਸਤਾਨ ਦੇ ਇੱਕ ਗੈਂਗਸਟਰ ਦੇ ਨਾਲ ਜੇ ਉਹਦੀ ਇੰਟਰਵਿਊ ਹੋਈ ਆ। ਪੰਜਾਬ ਸਰਕਾਰ ਵੀ ਸਵਾਲਾਂ ਦੇ ਨਿਸ਼ਾਨ ਦੇ ਵਿੱਚ ਘੇਰੇ ਦੇ ਵਿੱਚ ਆ ਗਈ ਔਰ ਗੁਜਰਾਤ ਸਰਕਾਰ ਵੀ ਆ ਗਈ। ਉਸ ਤੋਂ ਬਾਅਦ ਬੀਜੇਪੀ ਵਾਲੇ ਇਸ ਮਸਲੇ 'ਚ ਬੀਜੇਪੀ ਵਾਲੇ ਨਹੀਂ ਬੋਲੇ, ਕਿਉਂਕਿ ਜੇ ਬੋਲਦੇ ਨੇ ਤਾਂ ਫਿਰ ਲੋਕਾਂ ਕਹਿਣਾ ਕਿ ਤੁਹਾਡੀ ਗੁਜਰਾਤ ਦੇ ਵਿੱਚ ਤੁਹਾਡੀ ਸਰਕਾਰ, ਉੱਥੇ ਕੀ ਹੋ ਗਿਆ। ਚਲੋ ਗੁਜਰਾਤ ਵਾਲੇ ਗੁਜਰਾਤ ਦੇਖਣ ਲਈ, ਇਹਦੇ ਨਾਲ ਪੰਜਾਬ ਸਰਕਾਰ ਦੀ ਬਹੁਤ ਜ਼ਿਆਦਾ ਕਿਰਕਰੀ ਹੋਈ ਆ ਕਿ ਪੰਜਾਬ ਪੁਲਿਸ ਤੇ ਕਹਿ ਰਹੀ ਸੀ ਕਿ ਕੋਈ ਨਹੀਂ। ਔਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ 29 ਮਈ ਨੂੰ, ਉਦੋਂ ਪੰਜਾਬ ਦੇ ਡੀਜੀਪੀ ਸੀ ਵੀਕੇ ਭਾਵਰਾ, ਜਿਹੜੇ ਹੁਣ ਰਿਟਾਇਰ ਹੋ ਗਏ ਨੇ 31 ਮਈ ਨੂੰ, ਜਿਨ੍ਹਾਂ ਨੇ ਗੌਰਵ ਯਾਦਵ ਸਾਹਿਬ ਦੇ ਖਿਲਾਫ ਕੇਸ ਕੀਤਾ ਆ। ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਗੈਂਗਵਾਰ ਦੱਸਤਾ ਸੀ। ਬੜੀ ਹੈਰਾਨੀ ਹੋਈ ਸੀ ਉਦੋਂ ਪੰਜਾਬ ਦੀ ਜਨਤਾ ਨੂੰ। ਉਸ ਤੋਂ ਬਾਅਦ ਇਹ ਇੰਟਰਵਿਊ ਹੋ ਜਾਂਦੀ ਹੈ ਤੇ ਗੌਰਵ ਯਾਦਵ ਸਾਹਿਬ ਕਹਿੰਦੇ ਨੇ ਕਿ ਨਹੀਂ, ਪੰਜਾਬ ਦੀ ਜੇਲ੍ਹ ਦੇ ਵਿੱਚ ਨੇ। ਹੁਣ ਤੁਹਾਡੇ ਹੀ ਇੱਕ ਡੀਜੀਪੀ ਨੇ ਜੋ ਤੁਹਾਡੇ ਤੋਂ ਸੀਨੀਅਰ ਨੇ, ਜਿਹੜੇ ਹਾਈ ਕੋਰਟ ਵੱਲੋਂ SIT ਦੇ ਚੀਫ ਬਣਾਏ ਗਏ, ਉਹ ਕਹਿੰਦੇ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਆ। ਹੁਣ ਕੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਂ ਪੰਜਾਬ ਦੇ ਡੀਜੀਪੀ ਸਾਹਿਬ ਇਸ ਤੇ ਕੋਈ ਜਵਾਬ ਦੇਣਗੇ, ਇਸ ਤੇ ਕੋਈ ਪੱਖ ਰੱਖਣਗੇ? ਪਰ ਇਸ ਮਸਲੇ ਵਿੱਚ ਸਰਕਾਰ ਦੀ ਬਹੁਤ ਜ਼ਿਆਦਾ ਕਿਰਕਰੀ ਹੋਈ ਹੈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਉਹ ਪੰਜਾਬ ਦੀ ਹਦੂਦ ਅੰਦਰ ਹੋਈ ਆ। ਹਦੂਦ ਜਾਂ ਜੇਲ੍ਹ ਹੋ ਸਕਦੀ ਜਾਂ ਥਾਣਾ ਹੋ ਸਕਦਾ, ਇਹ ਤਾਂ ਹੈ ਨਹੀਂ ਕਿ ਕਿਸੇ ਦੇ ਘਰ 'ਚ ਲੈ ਕੇ ਗਏ ਤਾਂ ਉੱਥੇ ਇੰਟਰਵਿਊ ਹੋ ਗਈ। ਹੁਣ ਨਾਲ ਹਾਈ ਕੋਰਟ ਦੇ ਵਿੱਚ ਇਹ ਵੀ ਕਿ ਇੱਕ ਜਿਹੜਾ ਸਿਗਨਲ ਐਪ ਦੇ ਜ਼ਰੀਏ ਹੋਇਆ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਜਿਹੜੇ ਇੱਦਾਂ ਦੇ ਕਿਸਮ ਦੇ ਲੋਕ ਨੇ, ਜਿਹੜੇ ਗੈਂਗਸਟਰ ਜਾਂ ਹੋਰ ਇੱਦਾਂ ਦੀ ਪ੍ਰਵਿਰਤੀ ਵਾਲੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਨਾਰਮਲ ਕਾਲ ਤੋਂ ਇਲਾਵਾ ਅੱਜ ਕੱਲ੍ਹ WhatsApp ਕਾਲ ਵੀ ਟਰੈਪ ਹੋ ਜਾਂਦੀ ਆ। ਅੱਜ ਕੱਲ੍ਹ ਲੋਕੀ ਜਿਨ੍ਹਾਂ ਕੋਲ ਤੇ ਆਈਫੋਨ ਆ, ਉਹ face time, I think face time ਦੇ ਨਾਲ ਗੱਲਬਾਤ ਕਰਦੇ ਨੇ, ਉਹ ਟਰੈਕ ਨਹੀਂ ਹੁੰਦੀ। ਤੇ ਜਾਂ ਜਿਨ੍ਹਾਂ ਨੇ ਆਪਣੇ ਮੋਬਾਈਲ ਫੋਨ ਤੇ ਸਿਗਨਲ ਐਪ ਡਾਊਨਲੋਡ ਕੀਤੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਮੋਸਟਲੀ ਅੱਜ ਕੱਲ੍ਹ ਵੱਡੇ ਵੱਡੇ ਅਫਸਰ ਜਿਹੜੇ ਨੇ, ਉਹ ਸਿਗਨਲ ਐਪ ਤੇ ਹੀ ਗੱਲ ਕਰਦੇ ਹੈਗੇ ਨੇ, ਉਹ WhatsApp ਕਾਲ ਵੀ ਨਹੀਂ ਕਰਦੇ। ਤੇ ਇਸ ਕਰਕੇ ਹੁਣ ਉਹ ਕਹਿ ਰਹੇ ਨੇ ਕਿ ਸਿਗਨਲ ਐਪ ਤੇ ਹੋਈ ਹੈ। ਹੁਣ ਜੇ ਸਿਗਨਲ ਐਪ ਤੇ ਹੋਈ ਆ ਤੇ ਉਹ ਜੇਲ੍ਹ ਦੇ ਵਿੱਚ ਨਹੀਂ ਹੋ ਸਕਦੀ ਨਾ ਜੀ, ਕਿਉਂਕਿ ਉੱਥੇ ਤੇ ਚੱਲਦਾ ਨਹੀਂ ਹੈ, ਉੱਥੇ ਤੇ ਨਾਰਮਲ ਕਾਲ ਹੋ ਸਕਦੀ ਹੈ। ਤੇ ਜੇ ਸਿਗਨਲ ਐਪ ਦੇ ਨਾਲ ਇੰਟਰਵਿਊ ਹੋਈ ਆ, ਜਿਹੜੀ ABP news ਦੇ ਸੀਨੀਅਰ ਜਰਨਲਿਸਟ, ਸੀਨੀਅਰ ਐਡੀਟਰ ਨੇ ਜਗਵਿੰਦਰ ਪਟਿਆਲ ਹੁਣਾਂ ਨੇ ਕੀਤੀ ਆ, ਕੀ ਪਤਾ ਕਿ ਜਿਹੜਾ ਲਾਰੈਂਸ ਬਿਸ਼ਨੋਈ ਆ, ਉਹ ਕਿਸੇ ਥਾਣੇ ਦੇ ਵਿੱਚ ਬੈਠਾ ਹੈ। ਪੰਜਾਬ ਦੇ ਵਿੱਚ ਅਗਰ ਸਿਗਨਲ ਐਪ ਦੇ ਜ਼ਰੀਏ ਇੰਟਰਵਿਊ ਹੋਈ ਹੈ ਤਾਂ ਮਤਲਬ ਹੈ ਜਾਂ ਤੇ ਕਿਸੇ ਘਰ ਦੇ ਵਿੱਚ ਜਾਂ ਕਿਸੇ ਥਾਣੇ ਦੇ ਵਿੱਚ, ਜੇਲ੍ਹ ਦੇ ਵਿੱਚ ਸਿਗਨਲ ਐਪ ਨਹੀਂ ਚੱਲ ਸਕਦਾ ਹੈਗਾ ਨਾ। ਇੱਕ ਜਾਂਚ ਦਾ ਵਿਸ਼ਾ ਇਹ ਵੀ ਇੱਕ ਬਹੁਤ ਵੱਡਾ, ਪੁਲਿਸ ਨੂੰ ਇੱਕ ਵੱਖਰੇ ਤੌਰ ਤੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ। ਹੁਣ ਪ੍ਰਬੋਧ ਕੁਮਾਰ ਸਾਹਿਬ ਨੇ ਹਾਈ ਕੋਰਟ ਵਿੱਚ ਇਹ ਕਿਹਾ ਕਿ ਸਾਨੂੰ ਹੋਰ ਮੋਹਲਤ ਦਿੱਤੀ ਜਾਵੇ, ਅਸੀਂ ਹਾਲੇ ਹੋਰ ਗਵਾਹਾਂ ਦੇ ਜਾਂ ਹੋਰ ਅਜੇ ਅਸੀਂ ਲੋਕਾਂ ਦੀ ਸਟੇਟਮੈਂਟ ਰਿਕਾਰਡ ਕਰਨੀਆਂ। ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ। ਮੈਨੂੰ ਇਹ ਲੱਗਦਾ ਕਿ ਪੰਜਾਬ ਪੁਲਿਸ ਬੁਰੀ ਤਰ੍ਹਾਂ ਇਸ ਮਸਲੇ ਦੇ ਵਿੱਚ ਘਿਰ ਚੁੱਕੀ ਹੈਗੀ ਹੈ ਕਿ ਆਖਰ ਅਗਰ ਸਿਗਨਲ ਐਪ ਦੇ ਜ਼ਰੀਏ ਇੰਟਰਵਿਊ ਹੋਈ ਆ ਲਾਰੈਂਸ ਬਿਸ਼ਨੋਈ ਦੀ, ਤੇ ਸਿਗਨਲ ਐਪ ਜੇਲ੍ਹਾਂ 'ਚ ਨਹੀਂ ਚੱਲ ਸਕਦਾ ਜਾਂ ਉਹ ਤੇ ਥਾਣਿਆਂ ਦੇ ਵਿੱਚ ਹੀ ਚੱਲ ਸਕਦਾ। ਇਹ ਤੇ ਪ੍ਰਬੋਧ ਕੁਮਾਰ ਹੋਣਾਂ ਨੂੰ ਦੱਸਣਾ ਚਾਹੀਦਾ ਕਿ ਜਿਹੜੀ ਤੁਸੀਂ ਬਹਾਦਰੀ ਦਿਖਾਈ ਆ, ਸਰਕਾਰ ਦੇ ਅਗੇਂਸਟ ਜਾ ਕੇ ਦੱਸਿਆ, ਹਿੰਮਤ ਵੀ ਬਣਦੀ ਤੁਹਾਡੀ, ਦਾਦ ਵੀ ਕਰਨੀ ਬਣਦੀ, ਦੇਣੀ ਬਣਦੀ ਆ, ਪਰ ਇਹ ਵੀ ਦੱਸਣਾ ਚਾਹੀਦਾ ਕਿ ਉਹ ਜੇਲ੍ਹ ਦੇ ਵਿੱਚ ਹੋਈ ਆ ਕਿ ਜਾਂ ਫਿਰ ਕਿਸੇ ਥਾਣੇ ਦੇ ਵਿੱਚ ਹੋਈ ਆ। ਔਰ ਸਰਕਾਰ ਬੁਰੀ ਤਰ੍ਹਾਂ ਘਿਰ ਚੁੱਕੀ ਆ। ਹੁਣ ਇਹ ਆ ਗਿਆ ਜਾਂਚ ਹਲੇ ਉਹ ਵਧੇਗੀ। ਹੁਣ SIT ਦੀ ਜਿਹੜੀ ਜਾਂਚ ਉਹ ਹਾਲੇ ਕੰਪਲੀਟ ਨਹੀਂ ਹੋਈ ਹੈਗੀ। ਉਹਦੇ 'ਚ ਹੋ ਸਕਦਾ ਕਿ ਇੰਟਰਵਿਊ ਜਿਨ੍ਹਾਂ ਨੇ ਕੀਤੀ, ਜਿਹੜੇ ਜਗਵਿੰਦਰ ਪਟਿਆਲ ਹੋਣੀ, ਉਹਨਾਂ ਨੂੰ ਬੁਲਾਇਆ ਜਾਵੇ, ਰਿਕਾਰਡ ਉਹਨਾਂ ਦੀ ਸਟੇਟਮੈਂਟ ਹੋਵੇ, ਪਰ ਇੱਕ ਜਰਨਲਿਸਟ ਨੂੰ ਇੱਕ ਮੌਕਾ ਮਿਲਿਆ, ਉਹਨੇ ਇੰਟਰਵਿਊ ਕੀਤੀ। ਹਾਲਾਂਕਿ ਪਿੱਛੇ ਜੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜਿਹੜੀ ਉਹ ਚੈਨਲ ਤੇ YouTube, Facebook ਤੇ ਇੰਟਰਵਿਊ ਪਈ, ਜਿਹਦੇ ਚ ਲਾਰੈਂਸ ਬਿਸ਼ਨੋਈ ਨੇ ਸਲਮਾਨ ਖਾਨ ਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਜਾਂ ਹੋਰ ਬਹੁਤ ਕੁਝ ਗੱਲਾਂ ਕੀਤੀਆਂ, ਉਹ ਡਿਲੀਟ ਕਰਵਾਤਾ ਇਹ ਸਾਰਾ ਕੁਝ ਜਿੰਨਾ ਵੀ ਹੈਗਾ। ਪਰ ਇਹ ਵੱਡਾ ਸਵਾਲ ਆ ਗਿਆ ਨਾ, ਇਹਦੇ ਨਾਲ ਪੰਜਾਬ ਪੁਲਿਸ ਤੇ ਬੁਰੀ ਤਰ੍ਹਾਂ ਘਿਰੀ ਹੋਈ ਆ ਔਰ ਪੰਜਾਬ ਦੇ ਡੀਜੀਪੀ ਸਾਹਿਬ ਸ਼ਾਇਦ ਇਸ ਤੇ ਹੁਣ ਕੋਈ ਨਾ ਜਵਾਬ ਦੇਣ, ਪਰ ਪ੍ਰਬੋਧ ਕੁਮਾਰ ਹੋਣਾਂ ਜਿਹੜੀ ਸਟੇਟਮੈਂਟ ਦਿੱਤੀ ਆ, ਆਪਣੀ ਜਿਹੜੀ ਰਿਪੋਰਟ ਦਿੱਤੀ ਆ, ਉਹਦੇ ਨਾਲ ਤੇ ਸਰਕਾਰ ਦੀ ਇੱਕ ਵਾਰ ਕਿਰਕਰੀ ਹੋ ਗਈ ਆ। ਔਰ ਲਾਜ਼ਮੀ ਤੌਰ ਤੇ ਬਲਕੌਰ ਸਿੰਘ ਸਿੱਧੂ ਸਾਹਿਬ ਦੇ ਜਿਹੜੇ ਪਿਤਾ ਬਲਕੌਰ ਸਿੰਘ ਸਿੱਧੂ, ਉਹ ਤੇ ਪਿਛਲੇ ਲਗਭਗ 2 ਸਾਲਾਂ ਤੋਂ ਤੜਫ ਰਹੇ ਨੇ ਕਿ ਲਾਰੈਂਸ ਬਿਸ਼ਨੋਈ ਉਹਦੇ ਮੁੰਡੇ ਦਾ ਕਾਤਲ ਆ ਔਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹ ਆਪਣੇ ਆਪ 'ਚ ਇੱਕ ਜਾਂਚ ਦਾ ਵਿਸ਼ਾ ਹੋ ਸਕਦਾ ਕਿ ਅੱਜ ਜਾਂ ਭਲਕੇ ਉਹਨਾਂ ਦੀ ਵੀ ਸਟੇਟਮੈਂਟ ਆ ਜੇ। ਇਹ ਹੁਣ ਇੱਕ ਵੱਖਰੀ ਜਾਂਚ ਦਾ ਵਿਸ਼ਾ ਕਿ ਉਹ ਜਿਹੜੀ ਜਾਂਚ ਉਹ ਕਦੋਂ ਕੰਪਲੀਟ ਹੁੰਦੀ ਆ। ਔਰ ਅਗਰ ਉਹ ਹਾਈ ਕੋਰਟ ਦੇ ਵਿੱਚ ਵੱਡਾ ਜਿਹੜਾ ਕੱਲ੍ਹ ਖੁਲਾਸਾ ਹੋਇਆ, ਹਾਲਾਂਕਿ ਬਹੁਤਾ ਉਹ ਮੀਡੀਆ ਨੇ ਕਵਰ ਨਹੀਂ ਕੀਤਾ ਹੈਗਾ। ਉਹ ਕਿਉਂ ਨਹੀਂ ਕਵਰ ਕੀਤਾ ਹੈਗਾ, ਉਹ ਜੱਗ ਜਾਣਦਾ ਹੈਗਾ। ਪਰ ਅੱਜ ਕੱਲ੍ਹ ਅਖਬਾਰਾਂ ਦੀ ਗਿਣਤੀ ਕਿੰਨੀ ਕੁ ਰਹਿ ਗਈ ਹੈਗੀ ਆ, ਕਿੰਨੇ ਕੁ ਲੋਕ ਅਖਬਾਰਾਂ ਪੜ੍ਹਦੇ ਹੈਗੇ ਨੇ? ਮਤਲਬ ਇਹ ਹੈ ਕਿ ਅਗਰ ਅਖਬਾਰ ਦੇ ਵਿੱਚ ਉਹ ਖਬਰ ਨਹੀਂ ਛਪੀ ਜਾਂ ਅਖਬਾਰਾਂ ਵਾਲਿਆਂ ਨੇ ਉਹ ਖਬਰ ਨੂੰ ਨਹੀਂ ਮਹੱਤਤਾ ਦਿੱਤੀ ਹੈਗੀ, ਗੱਲ ਤੇ ਕੱਲ੍ਹ ਹੀ ਪਹੁੰਚ ਗਈ ਸੀ ਨਾ, ਮਾਊਥ ਟੂ ਮਾਊਥ ਪਹੁੰਚ ਗਈ ਸੀ, ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚ ਗਈ ਸੀ, ਵਿਰੋਧੀਆਂ ਨੇ, ਪਾਰਟੀਆਂ ਨੇ ਟਵੀਟ ਕਰ ਦਿੱਤੇ ਹੈਗੇ ਨੇ। ਸਰਕਾਰ ਜਾਂ ਪੰਜਾਬ ਪੁਲਿਸ ਅਗਰ ਇਸ ਮਸਲੇ ਦੇ ਵਿੱਚ ਜਾਣ ਕੇ ਗੂੰਗੀ ਬਹਿਰੀ ਅੰਨ੍ਹੀ ਬਣ ਕੇ ਬੈਠੀ ਰਵੇ ਤੇ ਉਹਦਾ ਉਹ ਸਿਆਣੇ ਕਹਿੰਦੇ ਹੁੰਦੇ ਨਾ ਵੀ ਜੇ ਘੁੱਗੀ ਬਿੱਲੀ ਨੂੰ ਵੇਖ ਕੇ ਅੱਖਾਂ ਮੀਟ ਲੇ ਤੇ ਗੱਲ ਨਹੀਂ ਬਣਦੀ ਹੈਗੀ। ਤੇ ਸਰਕਾਰ ਨੂੰ ਇਸ ਮਸਲੇ 'ਚ ਆਪਣਾ ਜਿਹੜਾ ਸਟੈਂਡ ਆ ਉਹ ਸਪਸ਼ਟ ਕਰਨਾ ਪੈਣਾ।